ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਫਰੀਦਕੋਟ ਦੇ ਵਿੱਚੋਂ ਕਵਰ ਕਰ ਰਹੇ ਹਾਂ ਦੋਸਤੋ, ਬਾਈ ਪ੍ਰਦੀਪ ਦੇ ਘਰੋਂ। ਦੋਸਤੋ, ਬਾਈ ਦਾ ਵਪਾਰ ਦਾ ਕੰਮ ਆ ਤੇ ਕੋਠੇ ਡੋੜ ਵੱਜਦੇ ਆ ਦੋਸਤੋ। ਬਾਹਰ-ਬਾਹਰ ਦੋਸਤੋ ਸ਼ਹਿਰ ਤੋਂ ਇਹ ਬਾਈ ਦਾ ਰਹਿ ਜਾਂਦਾ ਫਾਰਮ। ਤੇ ਦੋਸਤੋ, ਰੂਟੀਨ ਦੇ ਵਿੱਚ ਬਾਈ ਕੋਲੇ ਪਸ਼ੂ ਹੁੰਦੇ ਆ। ਅੱਜ ਦੋਸਤੋ ਵੀਡੀਓ ਦੇ ਵਿੱਚ ਤਿੰਨ ਨਗ ਵਿਖਾਉਣੇ ਆ, ਤਿੰਨਾਂ ਦੀ ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਵਧੀਆ ਵੀਰੇ।
ਠੀਕ ਆ, ਨਾਂ ਦੱਸੀਂ ਭਰਾ ਇੱਕ ਵਾਰੀ।
ਪ੍ਰਦੀਪ ਸਿੰਘ ਹੈ ਵੀਰੇ।
ਠੀਕ ਆ, ਪ੍ਰਦੀਪ ਸਿੰਘ ਬਾਈ, ਵਪਾਰ ਦਾ ਕੰਮ ਹੀ ਆ?
ਹਾਂਜੀ ਵੀਰੇ।
ਠੀਕ ਆ, ਕਿੰਨੇ ਕੁ ਸਮੇਂ ਤੋਂ ਬਾਈ ਕਰ ਰਹੇ ਆ?
ਪਹਿਲਾਂ ਪਿਓ ਦਾਦੇ ਤੋਂ ਹੀ ਵੀਰੇ ਕਰਦੇ ਆ, ਤੀਜੀ ਪੀੜ੍ਹੀ ਇਸ ਕੰਮ 'ਚ।
ਲੰਮਾ ਸਮਾਂ ਹੀ ਹੋ ਗਿਆ।
ਹਾਂਜੀ।
ਠੀਕ ਆ, ਜ਼ਿਆਦਾਤਰ ਬਈ ਮੱਝਾਂ ਹੁੰਦੀਆਂ ਕਿ ਗਾਵਾਂ?
ਮੱਝਾਂ ਵੀ ਹੁੰਦੀਆਂ, ਗਾਈਆਂ ਵੀ ਹੁੰਦੀਆਂ।
ਠੀਕ ਆ, ਤੇ ਅੱਜ ਬਈ ਕਿੰਨੇ ਨਗ ਆ?
ਅੱਜ ਤਿੰਨ ਆ ਵੀਰੇ।
ਠੀਕ ਆ, ਤਿੰਨ ਨਗ ਆ।
ਹਾਂਜੀ।
ਠੀਕ ਆ, ਦੋ ਵਹਿੜਾਂ ਤੇ ਇੱਕ ਮੱਝ ਆ ਬਈ।
ਹਾਂਜੀ ਵੀਰੇ।
ਠੀਕ ਆ, ਤੇ ਇੱਕ ਵਾਰੀ ਭਰਾ ਆਪਣਾ ਨੰਬਰ ਦੱਸ ਦੀਂ।
70095।
ਠੀਕ ਆ।
34765।
ਠੀਕ ਆ। ਲਓ ਵੀ ਸੱਜਣੋ, ਇਹ ਬਾਈ ਦਾ ਨੰਬਰ ਆ। ਤੇ ਬਾਈ ਇਹ ਇਧਰੋਂ ਸ਼ੁਰੂ ਕਰ ਲਈਏ ਇਸ ਵਹਿੜ ਤੋਂ, ਇਹਦੀ ਕੀ ਡਿਟੇਲ ਆ?
ਇਹ ਪਹਿਲਾ ਸੂਆ ਵੀਰੇ।
ਪਹਿਲਾ ਸੂਆ ਸੂਈ ਹੋਈ ਆ?
ਹਾਂ, ਗੱਭਣ ਤੇ 11 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਆ ਵੀਰੇ।
ਗੱਭਣ। ਗੱਭਣ। 11 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਆ ਦੋਸਤੋ, ਅੱਜ 19 ਤਰੀਕ ਆ।
ਹਾਂਜੀ ਵੀਰੇ।
ਤੇ ਲਗਭਗ ਦੋਸਤੋ 20 ਦਿਨਾਂ ਵਾਂਗੂ ਦਿਨ ਪਏ ਆ ਇਹਦੇ।
ਹਾਂਜੀ ਬਾਈ। ਤੇ ਆਪ ਹੈਗੀ ਆ ਮਤਲਬ ਕਿ ਵਰਲਡ ਵਾਈਡ ਆਇਸ਼ਰ ਰੈੱਡ ਬੁੱਲ ਦੀ ਵੀਰੇ, ਤੇ ਪ੍ਰੈਗਨੈਂਟ ਹੈਗੀ ਆ ਮੇਟ ਬੁੱਲ ਜਰਸੀ ਤੋਂ।
ਠੀਕ ਆ, ਦੁਬਾਰੇ ਫੇਰ ਬੋਲ ਦੀਂ ਬਾਈ।
ਆਪ ਵੀਰੇ ਹੈਗੀ ਆ ਵਰਲਡ ਵਾਈਡ ਦੇ ਆਇਸ਼ਰ ਰੈੱਡ ਬੁੱਲ ਵੱਜਦਾ ਜਿਹੜਾ, ਜਿਹੜੀ ਪ੍ਰੈਗਨੈਂਟ ਆ ਵੀਰੇ ਉਹ ਮੇਟ ਬੁੱਲ ਵੱਜਦਾ ਜਰਸੀ।
ਮੇਟ ਬੁੱਲ ਜਰਸੀ।
ਹਾਂਜੀ।
ਠੀਕ ਆ, ਲਓ ਵੀ ਸੱਜਣੋ, ਸੋਹਣੇ ਢਾਂਚੇ ਦੇ ਵਿੱਚ ਆ। ਦਿਨ ਦੋਸਤੋ ਜੇ ਗੱਲ ਕਰੀਏ 20 ਦਿਨਾਂ ਵਾਂਗੂ ਦੋਸਤੋ ਪਏ ਆ ਲਗਭਗ। ਤੇ ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਸੋਹਣਾ ਕੱਦ ਕਾਠ ਆ, ਚੰਗੀ ਫੇਸ ਬਿਊਟੀ ਆ ਦੋਸਤੋ, ਸੋਹਣਾ ਥਣ ਹਵਾਨਾ, ਐਰ ਸ਼ੈਰ ਨਾਲ ਕ੍ਰਾਸ ਵੇਖ ਸਕਦੇ ਆ। ਸੋਹਣੀ ਬਣਤਰ ਬਾਡੀ ਦੇ ਵਿੱਚ ਆ ਦੋਸਤੋ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ ਦੋਸਤੋ। ਲਗਭਗ 20 ਦਿਨਾਂ ਵਾਂਗੂ ਪਏ ਆ ਦੋਸਤੋ, ਸੋਹਣਾ ਥਣ ਬਣਾਉਣਾ ਇਹਨੇ, ਮੁੱਠੀ ਚਵਾਈ ਵਾਲਾ ਥਣ। ਪਹਿਲਾ ਦੋਸਤੋ ਸੂਆ ਸੂਣੀ ਆ ਇਹ। ਬਾਈ, ਕਿੰਨੀ ਕੁ ਉਮਰ ਆ ਇਹਦੀ?
ਇਹ ਚਾਰ ਦੰਦ ਆ ਵੀਰੇ ਮੂੰਹ।
ਮੂੰਹੋਂ ਚਾਰ ਦੰਦ ਆ। ਲਓ ਵੀ ਸੱਜਣੋ, ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਹੈ ਦੋਸਤੋ। ਬਾਕੀ ਪ੍ਰੋਪਰ ਰਿਕਾਰਡ ਬਾਈ ਕੋਲੇ ਸਾਰਾ ਹੀ ਹੈਗਾ ਦੋਸਤੋ, ਆਪਦਾ ਸੀਮਨ ਦਾ।
ਲਓ ਵੀਰੇ।
ਤੇ ਦੋਸਤੋ ਜਿਹੜਾ ਇਹਦੇ ਲੱਗਿਆ ਅੱਗੇ, ਉਹ ਵੀ ਜੋ ਦੋਸਤੋ ਅੱਗੇ ਜਰਸੀ ਦਾ ਲੱਗਿਆ ਚੰਗਾ ਸੀਮਨ। ਲੈ ਵੀ ਖੋਲ੍ਹ ਕੇ ਤੋਰ ਕੇ ਵਿਖਾ ਦਈਏ। ਸੋਹਣੀ ਦੋਸਤੋ ਵਹਿੜ ਤਿਆਰ ਹੁੰਦੀ ਆਉਂਦੀ ਆ, ਪਹਿਲਾ ਸੂਆ ਸੂੰਦੀ ਆ ਦੋਸਤੋ। ਬਹੁਤ ਸੋਹਣਾ ਦੋਸਤੋ ਰੰਗ ਆ।
ਵੇਖ ਸਕਦੇ ਆ ਦੋਸਤੋ, ਫਿਕਸ ਹਵਾਨਾ ਰੱਖਣਾ ਦੋਸਤੋ ਇਹਨੇ, ਕੋਈ ਫੋੜ ਛਾਂਗ ਹੈ ਨਹੀਂ ਦੋਸਤੋ। ਸੋਹਣਾ ਹਵਾਨਾ ਵੇਖ ਸਕਦੇ ਆ, ਢਿੱਲ ਢੁੱਲ ਹਵਾਨੇ ਦੇ ਵਿੱਚ ਕਾਫੀ ਪਈ ਹੈ ਦੋਸਤੋ।
ਠੰਡੀ ਸੀਲ ਫੁੱਲ ਆ ਵੀਰੇ।
ਬਾਕੀ ਠੰਡੀ ਸੀਲ ਦੀ ਗੱਲ ਕਰੀਏ, ਠੰਡੀ ਸੀਲ ਬਹੁਤ ਆ ਦੋਸਤੋ, ਵੇਖ ਸਕਦੇ ਆ। ਸੋਹਣਾ ਦੋਸਤੋ ਮੋਟਾ ਥਣ ਰੱਖਣਾ ਇਹਨੇ, ਵੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਰੇਟ ਇਹਦਾ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਕੀ ਰੇਟ ਕਰਨਾ। ਦੀਪ, ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ ਕੱਚੀ ਕੱਚੀ ਦਾ ਮੁੱਲ 88,000 ਰੁਪਈਆ ਵੀਰੇ।
ਅੱਛਾ, ਠੀਕ ਆ, ਤਿਆਰੀ ਦਾ ਰੇਟ ਹੋਰ ਹੋਊਗਾ?
ਹਾਂ, ਤਿਆਰੀ ਦਾ ਹੋਰ ਹੋਊਗਾ।
ਲਓ ਵੀ ਸੱਜਣੋ, ਜਿਹੜਾ ਵੀਰ ਅੱਜ ਖਰੀਦਦਾ ਤਾਂ ਅੱਜ ਦਾ ਰੇਟ ਦੋਸਤੋ 88,000 ਰੁਪਿਆ। ਥੋੜਾ ਬਹੁਤਾ ਕੋਈ ਮਾਨਤਾਨ ਹੋ ਜੂ ਬਾਈ?
ਹਾਂ, ਮਾੜਾ ਮੋਟਾ ਕਰ ਦਾਂਗੇ ਵੀਰੇ, ਬਾਹਲਾ ਫਰਕ ਨਹੀਂ ਰੱਖਿਆ।
ਠੀਕ ਆ, ਲਓ ਵੀ ਸੱਜਣੋ, ਥੋੜਾ ਬਹੁਤਾ ਮਾਨਤਾਨ ਇੱਥੇ ਆਉਂਗੇ ਤਾਂ ਜ਼ਰੂਰ ਹੋ ਜੂ। ਇਸ ਤੋਂ ਅੱਗੇ ਦੋਸਤੋ 2 ਨੰਬਰ ਆ, HF ਬਾਰੇ ਬਾਈ ਤੋਂ ਜਾਣਕਾਰੀ ਲੈਂਦੇ ਆ। ਬਈ ਇਹ ਕਿੰਨਵਾਂ ਸੂਆ ਸੂਣੀ ਆ?
ਇਹ ਦੂਜਾ ਸੂਆ ਸੂੰਦੀ ਵੀਰੇ ਰੀਜਨਲ ਤੇ 6 ਦੰਦ ਆ ਹਜੇ ਮੂੰਹ।
ਠੀਕ ਹੈ, ਮੂੰਹੋਂ 6 ਦੰਦ ਆ, ਦੂਜਾ ਸੂਆ ਸੂਣੀ ਆ। ਕਿੰਨੇ ਦਿਨ ਲੈ ਜੂ ਬਾਈ?
ਇਹ ਲੈ ਜੂਗੀ ਵੀਰੇ 7-8 ਦਿਨ ਲੈ ਜੂ ਆਰਾਮ ਨਾਲ।
7-8 ਦਿਨ ਹਜੇ ਲੈ ਜੂਗੀ। ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਅਨੁਮਾਨ ਬਾਈ?
ਦੁੱਧ ਪਾ ਦੂਗੀ ਬਾਈ 24-25 ਕਿਲੋ ਦੁੱਧ ਆਰਾਮ ਨਾਲ।
24-25 ਕਿਲੋ। ਤੇ ਪਹਿਲੇ ਸੂਏ ਕੋਈ ਮਾਲਕਾਂ ਨੇ ਦੱਸਿਆ ਹੋਣਾ ਬਾਈ?
ਹਾਂ, 20 ਤੋਂ ਪਲੱਸ ਹੀ ਹੈ ਵੀਰੇ, ਬਾਕੀ ਕਹਿਣ ਦੀ ਗੱਲ ਨਹੀਂ, ਬਾਕੀ ਤੁਹਾਨੂੰ ਗਾਂ ਦੱਸੂਗੀ।
ਠੀਕ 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 ਹੈ, ਤੇ ਇਹਦਾ ਕੋਈ ਸੀਮਨ ਵਗੈਰਾ ਦਾ ਰਿਕਾਰਡ?
ਨਹੀਂ, ਇਹਦਾ ਨਹੀਂ ਪਤਾ ਵੀਰੇ।
ਠੀਕ ਆ, ਲਓ ਵੀ ਸੱਜਣੋ, ਜਿਹੜੀ ਦਾ ਵੀਰ ਕੋਲੇ ਸੀਗਾ ਉਹਦਾ ਦੱਸਤਾ, ਜਿਹੜੀ ਦਾ ਹੈ ਨਹੀਂਗਾ ਦੋਸਤੋ ਉਹਦਾ ਬਾਈਆਂ ਦਾ ਹੈ ਨਹੀਂਗਾ। ਤੇ ਬਾਈਆਂ ਦਾ ਦੋਸਤੋ ਸੋਹਣਾ ਦੁੱਧ ਪਾ ਦੂਗੀ ਦੋਸਤੋ, ਵੇਖ ਸਕਦੇ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਲੈ ਜੂਗੀ 7-8 ਦਿਨ ਵੀਰੇ।
7-8 ਦਿਨ ਹਜੇ ਲੈ ਜੂਗੀ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ ਤੇ ਸੋਹਣਾ ਥਣਾਂ ਦਾ ਸਾਈਜ਼ ਗੈਬ ਆ ਦੋਸਤੋ, ਵੇਖ ਸਕਦੇ ਆ, ਵੇਖ ਸਕਦੇ ਆ।
ਹਾਂ, ਹਜੇ ਕੋਈ ਥਾਂ ਨਹੀਂ ਸਿੱਧੇ ਕੀਤੇ।
ਪੂਰਾ ਫਿਕਸ ਹਵਾਨਾ ਦੋਸਤੋ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਸਾਫ ਸੁਥਰੇ ਥਣ ਆ ਦੋਸਤੋ, ਕੋਈ ਫੋੜ ਛਾਂਗ ਹੈ ਨਹੀਂ। ਹਵਾਨੇ ਤੇ ਨਾੜਾਂ ਵੇਖ ਸਕਦੇ ਆ ਦੋਸਤੋ। ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਕੱਦ ਕਾਠ ਪੂਰਾ ਵੱਡਾ ਦੋਸਤੋ। ਦੂਜਾ ਸੂਆ ਵੈੜ ਸੂੰਦੀ ਹੈ ਦੋਸਤੋ। ਲੈ ਬਈ ਖੋਲ ਲਈ, ਇਹ ਵੀ ਤੋਰ ਕੇ ਵਿਖਾ ਦਈਏ। ਕੋਈ ਲਿੱਸੀ ਲਾਵੀਂ ਨਹੀਂ ਦੋਸਤੋ, ਰਾਜੀ ਪਲੀ ਵੈੜ ਆ। ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਰੂਟੀਨ ਦੇ ਵਿੱਚ ਹੀ ਦੋਸਤੋ ਬਾਈ ਦੱਸਦਾ ਸੀ ਪਸ਼ੂ ਹੁੰਦੇ ਆ। ਤੇ ਬਾਕੀ ਦੋਸਤੋ ਸੋਹਣਾ ਹਵਾਨਾ, ਇਹਦੀ ਗੱਲ ਕਰ ਲਈਏ, ਫਿਕਸ ਹਵਾਨਾ ਰੱਖਣਾ ਦੋਸਤੋ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ। ਕੋਈ ਹਫਤੇ ਦੇ ਲਗਭਗ ਬਾਈਆਂ ਦਾ ਸੂਣ ਦੇ ਵਿੱਚ ਬਾਕੀ ਆ ਦੋਸਤੋ। ਤੋਰਾ ਤਾਰਾ ਚੰਗਾ ਦੋਸਤੋ, ਵੇਲ ਵੂਲ ਚੰਗੀ ਆ ਦੋਸਤੋ। ਬਾਕੀ ਰੇਟ ਇਹਦਾ ਵੀ ਬਾਈ ਤੋਂ ਪੁੱਛ ਲੈਨੇ ਆ।
ਇਹਦਾ ਕੀ ਰੇਟ ਕਰਦੇ ਆ ਜੀ?
ਇਹਦਾ 92,000 ਰੁਪਏ ਮੰਗਦੇ।
ਇਹਦਾ 92,000, ਇਹ ਚੋਂ ਹੀ ਮਾਣ ਤਾਨ ਥੋੜਾ ਬਹੁਤਾ ਹੋ ਜੂਗਾ ਜੀ?
ਕਰ ਦਾਂਗੇ ਵੀਰੇ।
ਲਓ ਵੀ ਸੱਜਣੋ, ਇਹਦਾ 92,000 ਆ, ਮਾਣ ਤਾਨ ਇਹ ਚੋਂ ਵੀ ਹੋ ਜੂ। ਇਸ ਤੋਂ ਅੱਗੇ ਬਾਈ ਮੱਝ ਦੀ ਗੱਲ ਕਰੀਏ ਤਾਂ ਮੱਝ ਸੂਈ ਸਵਾਈ ਆ, ਹਨਾ?
ਹਾਂਜੀ ਵੀਰੇ।
ਤੇ ਇਹਦਾ ਕਿੰਨਾ ਦਿਨ ਹੋ ਗਏ ਸੂਈ ਨੂੰ?
ਇਹਨੂੰ 15-16 ਦਿਨ ਹੋ ਗਏ ਵੀਰੇ। ਆਹ ਕੱਟੀ ਹੈ ਮਗਰ।
15 16। ਠੀਕ ਆ, ਮਗਰ ਕੱਟੀ ਆ।
ਹਾਂਜੀ ਵੀਰੇ।
ਠੀਕ ਹੈ, ਕਿੰਨਾ ਦੁੱਧ ਬਾਈ ਇਸ ਵਕਤ ਤਿਆਰ ਆ?
ਹੁਣ 10 ਤੋਂ ਪਲੱਸ ਹੋਊਗਾ ਦੁੱਧ ਬਾਈ। ਕੋਈ ਦੋ ਡੰਗ ਚੋ ਲੇ, ਕੋਈ ਤਿੰਨ ਚੋ ਲੇ, ਪਰ 10 10 ਦੇ।
ਠੀਕ ਆ। ਠੀਕ ਹੈ, ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਵੀਰੇ।
ਤੀਜਾ ਸੂਆ ਦੋਸਤੋ ਸੂਈ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਕੱਟੀ ਨੂੰ ਜਨਮ ਦਿੱਤਾ ਦੋਸਤੋ। 10 ਲੀਟਰ ਤੋਂ ਪਲੱਸ ਆ ਬਾਈਆਂ ਦਾ, ਕੋਈ ਤਿੰਨ ਟਾਈਮ ਚੋ ਕੇ ਲੈ ਜੇ, ਭਾਵੇਂ ਚਾਰ ਟਾਈਮ ਚੋ ਕੇ ਲੈ ਜੇ, ਤਸੱਲੀ ਦੋਸਤੋ ਤੁਸੀਂ ਕਰਨੀ ਆ। ਸੋਹਣੇ ਕੱਦ ਕਾਠ ਵਾਲੀ ਮੱਝ ਆ ਦੋਸਤੋ। ਤੇ ਬਾਕੀ ਸਿੰਗ ਕੁਆਲਿਟੀ ਦੀ ਗੱਲ ਕਰੀਏ ਦੋਸਤੋ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਮੱਥੇ ਚਾਰ ਕੁ ਵਾਲ ਜਿਹੜੇ ਹੈਗੇ ਚਿੱਟੇ ਹੈਗੇ ਆ ਤੇ ਪੂਛ ਫੁੱਟ 1.5 ਫੁੱਟ ਵਾਂਗੂ ਚਿੱਟੀ ਆ। ਥਣਾਂ ਦੀ ਗੱਲ ਕਰੀਏ ਦੋਸਤੋ, ਬਿਲਕੁਲ ਸਾਫ ਸੁਥਰੀ ਆ, ਵੇਖ ਸਕਦੇ ਆ। ਸੋਹਣਾ ਥਣ ਲੱਗਿਆ ਦੋਸਤੋ ਗੈਪ ਦੇ ਉੱਤੇ, ਵੇਖ ਸਕਦੇ ਆ। ਚਵਾਈ ਦੀ ਬਈ ਠੰਡੀ ਸੀਲ ਆ?
ਵਧੀਆ ਬਾਈ।
ਠੀਕ ਆ। ਲਓ ਵੀ ਸੱਜਣੋ, ਚਵਾਈ ਦੀ ਵੀ ਬਾਈਆਂ ਦਾ ਠੰਡੀ ਸੀਲ ਆ। ਜਿਹੜਾ ਵੀਰ ਦੋਸਤੋ ਪਸੰਦ ਕਰੇ ਤਾਂ 10 ਕਿਲੋ ਤੋਂ ਪਲੱਸ ਦੋਸਤੋ ਦੁੱਧ ਇਹਦਾ ਇਸ ਵਕਤ ਤਿਆਰ ਆ, ਭਾਵੇਂ ਦੀ ਕੋਈ ਚਾਰ ਟਾਈਮ ਚੋ ਲੇ ਦੋਸਤੋ। ਬਾਈ ਖੋਲ੍ਹ ਇਹ ਵੀ ਤੋਰ ਕੇ ਵਿਖਾ ਦਈਏ ਦੋਸਤੋ। ਕੱਟੀ ਦਾ ਅਨੁਮਾਨ ਲਾ ਲਓ ਵੀ ਬਾਈ ਦੱਸਦਾ 15 ਦਿਨਾਂ ਦੀ ਸੂਈ ਹੋਈ ਹੈ, ਦੇਖ ਸਕਦੇ ਆ। ਮਗਰ ਸੋਹਣੀ ਕੱਟੀ ਹੈ ਦੋਸਤੋ, ਦੇਖ ਸਕਦੇ ਆ ਦੋਸਤੋ। ਪੂਰੇ ਵਜਨ ਦਾ ਵਾਲੀ ਦੋਸਤੋ ਮੱਝ ਆ, ਰਾਜੀ ਪਲੀ, ਚੰਗਾ ਪਿੱਠ ਪੂੜਾ, ਬਿਲਕੁਲ ਸਾਫ ਸੁਥਰੀ ਦੋਸਤੋ, ਕੱਲਾ ਕੱਲਾ ਥਣ ਲੱਗਿਆ। ਮੋੜ ਲਾ। ਥਣਾਂ ਦੀ ਗੱਲ ਕਰੀਏ ਦੋਸਤੋ, ਐਂ ਲੱਗੂ ਵੀ ਵੇਖਣ ਨੂੰ ਜਿਵੇਂ ਪਹਿਲੇ ਦੂਜੇ ਸੂਏ ਦੋਸਤੋ ਝੋਟੀ ਵਾਲਾ ਥਣ ਲੱਗਿਆ। ਕੋਈ ਬਾਹਲਾ ਦੋਸਤੋ ਮੋਟਾ ਨਹੀਂ, ਨਾ ਕੋਈ, ਬਹੁਤ ਵਧੀਆ ਦੋਸਤੋ ਸੋਹਣਾ ਥਣ ਲੱਗਿਆ, ਝੋਟੀਆਂ ਵਾਲਾ ਥਣ ਲੱਗਿਆ ਦੋਸਤੋ, ਵੇਖ ਸਕਦੇ ਆ। ਬਈ ਇਹਦਾ ਕੀ ਮੁੱਲ ਕਰਦੇ ਆ?
ਇਹ ਵਾ ਲੈਣ ਦੇਣ ਵਾਲਾ ਇੱਕ ਪੰਜ ਚੋਂ ਛੋਟ ਛੱਪਾ ਕਰ ਦਾਂਗੇ ਬਾਈ।
ਇੱਕ ਪੰਜ ਚੋਂ ਛੋਟ ਛੱਪਾ ਹੋ ਜਾਊਗਾ। ਲਓ ਵੀ ਸੱਜਣੋ, ਇੱਕ ਪੰਜ ਦੇ ਵਿੱਚੋਂ ਇਹਦਾ ਵੀ ਮਾਣ ਤਾਨ ਤੁਹਾਡਾ ਹੋ ਜਾਊਗਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤੇ ਬਾਈ ਕੋਲੇ ਦੋਸਤੋ ਅੱਜ ਤਿੰਨ ਨਗ ਸੀ, ਤਿੰਨਾਂ ਦੀ ਪ੍ਰੋਪਰ ਡਿਟੇਲ ਦੋਸਤੋ ਤੁਹਾਨੂੰ ਲੈਤੀ ਆ। ਬਾਈ ਦਾ ਦੋਸਤੋ ਸ਼ਹਿਰ ਫਰੀਦਕੋਟ ਹੀ ਆ ਦੋਸਤੋ, ਇੱਥੇ ਆ ਕੇ ਦੋਸਤੋ ਆਪਦੀ ਤਸੱਲੀ ਕਰ ਸਕਦੇ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਜਿਹੜੇ ਵੀਰ ਦੇ ਦੋਸਤੋ ਤਿੰਨਾਂ ਨਗਾਂ ਚੋਂ ਕੋਈ ਵੀ ਪਸੰਦ ਹੋਵੇ ਤੇ ਜਿਹੜੇ ਭਰਾ ਨੇ ਦੋਸਤੋ ਇਹਨਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਨਾਲ।